ਕਿਹੜੀ ਘਟਨਾ ਵਾਪਰੀ ਆ ਤੇ?
ਭਾਜੀ, ਸਾਡਾ ਭਰਾ ਛੋਟਾ ਸੀ, ਉਹਦੀ ਡੈਥ ਹੋ ਗਈ। ਚੰਦਰ ਮੋਹਨ ਨਾਮ ਹੈ ਉਹਦਾ। ਮੇਰੇ ਡੈਡੀ ਦਾ ਨਾਮ ਰਾਮ ਆਸਰਾ, mohallagounsaccidentnakodar। ਸਾਨੂੰ ਤਾਂ ਪਤਾ ਹੀ ਨਹੀਂ ਕੀ ਹੋਇਆ। ਰਾਤ ਨੂੰ 10 ਵਜੇ ਸਾਨੂੰ ਅਸੀਂ ਫੋਨ ਕੀਤਾ ਵਾ, ਕਹਿੰਦਾ ਮੈਂ ਘਰ ਨੂੰ ਆ ਜਾਂਦਾ ਵਾ। ਰਵਿਦਾਸਪੁਰੇ ਗਿਆ, ਰਵਿਦਾਸਪੁਰੋਂ ਘਰੇ ਆਉਂਦਾ ਪਿਆ ਤੇ ਉਹ ਮੁੜ ਕੇ ਅਸੀਂ ਸਾਢੇ ਕੁ ਦਸ ਵਜੇ ਬਾਅਦ ਫੋਨ ਕੀਤਾ ਤੇ ਉਹਨੇ ਚੱਕਿਆ ਹੀ ਨਹੀਂ। 10:30 ਵਜੇ ਤੋਂ ਬਾਅਦ ਅਸੀਂ ਫੋਨ ਹੀ ਕਰੀ ਗਏ, ਕੋਈ ਫੋਨ ਚੱਕਿਆ ਹੀ ਨਹੀਂ ਕਿਸੇ ਨੇ। ਅਸੀਂ ਮੁੜ ਕੇ ਲੱਭਣ ਲੱਗ ਪਏ। ਅਸੀਂ ਥਾਣੇ ਵੀ ਗਏ, ਥਾਣੇ ਵੀ ਗਏ, ਸਾਰੇ ਸਾਰੇ ਹਸਪਤਾਲਾਂ 'ਚ ਦੇਖ ਕੇ ਆਏ, ਕਿਤੇ ਨਹੀਂ ਸਾਨੂੰ ਲੱਭੇ। ਫਿਰ ਅਸੀਂ ਜਾ ਕੇ ਉੱਥੇ ਉਹ ਰੋਡ ਦੇ ਉੱਤੇ ਗੇੜੀਆਂ ਮਾਰਨ ਲੱਗ ਪਏ। ਰਾਤ ਨੂੰ 1 ਵਜੇ ਜਾ ਕੇ ਸਾਨੂੰ ਲੱਭੇ।
ਕਿੱਥੋਂ ਲੱਭਾ ਸੀ?
ਇਹ ਜੀ ਆਪਣੇ ਆਹ ਹਾਈ ਸਕੂਲ ਦੇ ਕੋਲੋਂ।
ਘਰੋਂ ਕਿੰਨੇ ਵਜੇ ਗਏ ਸੀਗੇ ਭਾਜੀ ਹੁਣੇ?
ਘਰੋਂ ਗਏ ਸੀ 6 ਵਜੇ। ਮੁੰਡੇ ਯਾਰ ਦੋਸਤ ਨੂੰ ਮਿਲਣ ਗਏ ਸੀਗੇ ਤੇ ਉਹਨਾਂ ਕੋਲ ਬੈਠੇ ਸੀਗੇ, ਉੱਥੋਂ ਆ ਫੋਨ ਕੀਤਾ ਤੇ ਉਹ ਘਰ ਨੂੰ ਆਉਂਦੇ ਸੀ।
ਤੁਸੀਂ ਜਿਹੜੀ ਭਾਲ ਹੈ ਕਿੰਨੇ ਵਜੇ ਸ਼ੁਰੂ ਕੀਤੀ ਕਰਨੀ?
ਅਸੀਂ 10:30 ਵਜੇ, 10:30 ਵਜੇ ਦੇ ਸਾਨੂੰ 1 ਵਜੇ ਲੱਭਾ ਉਹ। ਸਾਨੂੰ ਡੈੱਡ ਬੋਡੀ ਮਿਲੀ ਹੈ।
ਪੋਸਟਮਾਰਟਮ ਹੋ ਗਿਆ?
ਹਾਂਜੀ, ਪੋਸਟਮਾਰਟਮ ਹੋ ਗਿਆ।
ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ?
ਹਾਂਜੀ, ਸਾਰਾ ਕੁਝ ਦੇ ਦਿੱਤਾ ਜੀ। ਲਿਖਤੇ ਬੰਦੇ ਸੀਗੇ, ਦੱਸ ਦਿੱਤਾ ਉਹਨਾਂ ਨੂੰ। ਪਤਾ ਨਹੀਂ ਸਾਨੂੰ ਹੁਣ, ਅਸੀਂ ਤਾਂ ਸਾਨੂੰ ਇੰਨਾ ਪਤਾ ਹੀ ਨਹੀਂ ਹੁਣ ਇਸ ਟਾਈਮ ਕੀ ਸਾਨੂੰ ਦੱਸੀਏ।
ਸਰ, ਮਹਿਤਪੁਰ ਰੋਡ ਤੇ ਇੱਕ ਐਕਸੀਡੈਂਟ ਹੋਇਆ, ਕੀ ਆ ਪੂਰਾ ਮਾਮਲਾ? ਕੀ ਉਹ ਹਿੱਟ ਐਂਡ ਰਨ ਦਾ ਹੈ ਜਾਂ ਕੁਝ ਹੋਰ ਲੱਗਦਾ ਤੁਹਾਨੂੰ?
ਅੱਜ ਸਵੇਰੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਹੈ ਕਿ ਕੰਪਲੇਨੈਂਟ ਸੀ ਰਮੇਸ਼ ਚੰਦਰ ਤੇ ਇਹ ਗੌਂਸਪੁਰੇ ਮੁਹੱਲਾ ਨਕੋਦਰ ਦਾ ਰਹਿਣ ਵਾਲਾ, ਕਿ ਇਹਦਾ ਭਾਈ ਸੀ ਚੰਦਰ ਮੋਹਨ। ਇਹ ਉਮਰ 33 ਸਾਲ ਸੀਗੀ, ਇਹ ਦੁਬਈ ਤੋਂ ਆਇਆ ਸੀਗਾ ਤੇ ਇਹ ਰਾਤ ਨੂੰ ਆਪਣੇ ਦੋਸਤ ਦੇ ਨਾਲ ਕਿਤੇ ਮਿਲਣ ਗਿਆ ਸੀਗਾ ਤੇ ਉਸ ਤੋਂ ਬਾਅਦ ਬਾਈਕ ਤੋਂ ਜਦ ਵਾਪਸ ਆ ਰਿਹਾ ਸੀਗਾ ਤੇ ਕਿਸੇ ਨਾਮਲੂਮ ਗੱਡੀ ਨੇ ਇਹਦੀ ਬਾਈਕ, ਸਪਲੈਂਡਰ ਮੋਟਰਸਾਈਕਲ ਸੀ PB 08 DQ 4745, ਉਸ ਨੂੰ ਹਿੱਟ ਕੀਤਾ ਤੇ ਜਿਸ ਨਾਲ ਉਹਦੀ ਮੌਕੇ 'ਤੇ ਹੀ ਮੌਤ ਹੋ ਗਈ। ਤੇ ਉਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਨੇ ਜਿਹੜੇ ਮ੍ਰਿਤਕ ਨੂੰ ਹੈ ਮੋਰਚਰੀ 'ਚ ਦਾਖਲ ਕਰਵਾਇਆ ਤੇ ਮੁਕੱਦਮਾ ਨੰਬਰ 35 ਰਜਿਸਟਰਡ ਕੀਤਾ ਗਿਆ ਤੋ ਜੋ ਕਿ ਜੇਰੇ ਪੜਤਾਲ ਹੈ। ਅਸੀਂ ਇਸ ਸੰਬੰਧੀ ਸੀਸੀਟੀਵੀ ਫੁਟੇਜਸ ਦੀ ਵੀ ਖੰਗਾਲ ਕੀਤੀ ਹੈ ਕਿ ਜਿੱਥੋਂ ਕਲੀਅਰ ਹੋ ਜਾਵੇ ਕਿ ਕਿਹੜੇ ਵਹੀਕਲਸ ਨੇ ਹਿੱਟ ਕੀਤਾ ਹੈਗਾ।
ਸਰ, ਕਿੰਨੀ ਕੁ ਉਮਰ ਦੱਸੀ ਜਾ ਰਹੀ ਹੈ ਮੁੰਡੇ ਦੀ ਚੰਦਰ?
33 ਸਾਲ।
33 ਸਾਲ।
ਜੀ ਜੀ ਜੀ।
ਸਰ, ਅਗਲੀ ਕਾਰਵਾਈ ਕੋਈ ਹੁਣ ਉਸ ਤੋਂ ਬਾਅਦ?
ਹਜੇ ਪੋਸਟਮਾਰਟਮ ਕਰਵਾਇਆ, ਫਰਦਰ ਜੇਕਰ ਕੋਈ ਨਵੇਂ ਫੈਕਟਸ ਆਉਣਗੇ। ਫਿਲਹਾਲ ਤਾਂ ਇਹ ਹੈ ਕਿ ਇਹ ਕਲੀਅਰ ਕਰੀਏ ਕਿ ਕਿਹੜੀ ਗੱਡੀ ਨੇ ਹਿੱਟ ਕੀਤਾ ਹੈ।
ਡੈੱਡ ਬੋਡੀ ਜਿਹੜੀ ਪਰਿਵਾਰਕ ਸਦੱਸਿਆਂ ਨੂੰ ਦੇ ਦਿੱਤੀ ਗਈ?
ਦੇ ਦਿੱਤੀ ਗਈ ਹੈ ਜੀ ਜੀ।
Thank you sir. ਕਿਹੜੀ ਘਟਨਾ ਵਾਪਰੀ ਆ ਤੇ?
ਭਾਜੀ, ਸਾਡਾ ਭਰਾ ਛੋਟਾ ਸੀ।